ਐਂਕ ਕਨੇਡਾ ਤੋਂ ਪੰਜਾਬ ਦੇ ਲਈ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਕਨੇਡਾ ਦੇ ਸ਼ਹਿਰ ਮੌਕਟਨ ਦੇ ਰਹਿਣ ਵਾਲੇ ਤਿੰਨ ਪੰਜਾਬੀਆਂ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ, ਜਿਨ੍ਹਾਂ ਵਿੱਚ ਦੋ ਲੜਕੀਆਂ ਅਤੇ ਇੱਕ ਲੜਕਾ ਹੈ, ਜਿਨ੍ਹਾਂ ਵਿੱਚੋਂ ਦੋ ਭੈਣ ਭਰਾ ਹਨ ਜੋ ਕਿ ਪਾਇਲ ਦੇ ਸ਼ਹਿਰ ਮਲੌਦ ਦੇ ਰਹਿਣ ਵਾਲੇ ਹਨ। ਮਾਮਲਾ ਪਾਇਲ ਦੇ ਸ਼ਹਿਰ ਮਲੌਦ ਤੋਂ ਹੈ, ਜਿੱਥੇ ਕਿ ਦੋ ਭੈਣ ਭਰਾ ਚਾਚੇ ਅਤੇ ਤਾਏ ਦੇ ਬੱਚੇ ਕੈਨੇਡਾ ਵਿੱਚ ਇੱਕ ਸੜਕ ਹਾਦਸੇ ਦੌਰਾਨ ਉਹਨਾਂ ਦੀ ਮੌਤ ਹੋ ਗਈ ਹੈ, ਜਦੋਂ ਕਿ ਇਹਨਾਂ ਦੇ ਨਾਲ ਹੀ ਇੱਕ ਲੜਕੀ ਜੋ ਕਿ ਸਮਾਣਾ ਦੀ ਰਹਿਣ ਵਾਲੀ ਸੀ, ਉਹ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਮਰਨ ਵਾਲਿਆਂ ਵਿੱਚ ਨਵਜੋਤ ਸਿੰਘ ਸੋਮਲ ਉਮਰ ਉੱਨੀ ਸਾਲ, ਜਦੋਂ ਕਿ ਉਸ ਦੇ ਤਾਏ ਦੀ ਕੁੜੀ ਹਰਮਨ ਸੋਮਲ ਉਮਰ ਤੇਈ ਸਾਲ, ਜੋ ਕਿ ਆਪਣੇ ਨਾਲ ਰਹਿਣ ਵਾਲੀ ਇੱਕ ਲੜਕੀ ਜੋ ਕਿ ਸਮਾਣਾ ਦੀ ਰਹਿਣ ਵਾਲੇ ਸੀ ਦੇ ਪੇਪਰ ਕਰਵਾਉਣ ਦੇ ਲਈ ਇੱਕ ਟੈਕਸੀ ਵਿੱਚ ਬੈਠ ਕੇ ਜਾ ਰਹੇ ਸਨ। ਟੈਕਸੀ ਦਾ ਟਾਇਰ ਫਟ ਜਾਣ ਕਾਰਨ ਗੱਡੀ ਹਾਦਸਾਗ੍ਰਸਤ ਹੋ ਗਈ, ਜਿਸ ਵਿੱਚ ਤਿੰਨੇ ਜਣਿਆਂ ਦੀ ਮੌਤ ਹੋ ਗਈ, ਜਦੋਂ ਕਿ ਟੈਕਸੀ ਡਰਾਈਵਰ ਦੀ ਜਾਨ ਬਚ ਗਈ।
ਨਾਂ ਤੁਹਾਡਾ ਜੀ?
ਰਣਜੀਤ ਸਿੰਘ ਜੀ।
ਰਣਜੀਤ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮਲੌਦ ਜੀ।
ਹਾਂਜੀ, ਤੇ ਜਿਹੜਾ ਤੁਹਾਡੇ ਅਹ, ਬੇਟਾ ਸਾਹਿਬ ਨੇ ਜਾਂ ਤੁਹਾਡੇ ਬੱਚੇ ਹਾਦਸੇ ਦਾ ਸ਼ਿਕਾਰ ਹੋਏ ਨੇ ਕਨੇਡਾ ਵਿੱਚ, ਕਿੱਥੇ ਗਏ ਹੋਏ ਸੀ ਕਨੇਡਾ 'ਚ ਜੀ ਇਹ?
ਹਾਂਜੀ। ਮੌਂਟਰੀਅਲ ਜੀ।
ਹਾਂਜੀ,
ਮੌਂਟਰੀਅਲ।
ਕਿੰਨੀ ਦੇਰ ਤੋਂ ਮਤਲਬ ਬੱਚੇ ਤੁਹਾਡੇ ਗਏ ਹੋਏ ਸੀਗੇ?
ਇਹ ਸਤਾਰਾਂ ਜੁਲਾਈ ਨੂੰ ਗਿਆ ਸੀਗਾ ਜੀ।
ਅਪ੍ਰੈਲ ਅਪ੍ਰੈਲ
ਸਤਾਰਾਂ ਅਪ੍ਰੈਲ ਨੂੰ।
ਸਤਾਰਾਂ ਅਪ੍ਰੈਲ, ਸੌਰੀ।
ਸੱਤ ਅਪ੍ਰੈਲ ਨੂੰ।
ਹਾਂਜੀ।
ਬੇਟਾ ਤੁਹਾਡਾ ਕੀ ਨਾਂ ਸੀ ਇਹਦਾ?
ਸਤਾਰਾਂ।
ਨਵਜੋਤ ਸਿੰਘ।
ਤੇ ਕਦੋਂ ਪਤਾ ਲੱਗਦਾ ਬਾਈ ਤੁਹਾਨੂੰ ਇਹ?
ਕੱਲ੍ਹ ਸਾਨੂੰ ਸੁਬਾਹ ਦਸ ਵਜੇ ਪਤਾ ਲੱਗਿਆ ਜੀ।
ਕਿੰਨੇ ਜਣੇ ਸੀ, ਕਿਵੇਂ ਹਾਦਸਾ ਹੋਇਆ ਇਹ?
ਇਹ ਇੱਕ ਮੇਰਾ ਬੇਟਾ ਸੀ, ਆਹ ਬੇਟਾ ਸੀਗਾ ਨਵਜੋਤ ਸਿੰਘ, ਇੱਕ ਨਾਲ ਭਤੀਜੀ ਸੀਗੀ ਇਹਨਾਂ ਦੀ ਬੇਟੀ ਜੀ ਹਰਮਨਪ੍ਰੀਤ ਕੌਰ, ਅਤੇ ਨਾਲ ਇੱਕ ਸਮਾਣੇ ਤੋਂ ਕੁੜੀ ਸੀਗੀ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਪੇਪਰ ਦੇਣ ਜਾ ਰਹੇ ਸੀ ਉਹ।
ਹੂੰ ਹੂੰ ਹੂੰ।
ਹਾਂਜੀ।
ਗੱਡੀ ਦਾ
ਗੱਡੀ ਦਾ ਟਾਇਰ ਫਟ ਗਿਆ ਜੀ।
ਗੱਡੀ ਦਾ ਟਾਇਰ ਫਟ ਗਿਆ।
ਹਾਂਜੀ।
ਉਹ ਬਾਈ ਜੀ, ਕੀ ਚਾਹੁੰਦਾ ਪਰਿਵਾਰ ਜਿਹਦਾ ਬੜਾ ਦੁੱਖਾਂ ਦਾ ਪਹਾੜ ਪਿਆ ਪਰਿਵਾਰ ਦੇ ਉੱਤੇ?
ਅਸੀਂ ਇਹ ਗੱਲ ਚਾਹੁੰਦੇ ਹਾਂ, ਸਾਨੂੰ ਬਾਹਰੋਂ ਡੈੱਡ ਬੋਡੀ ਸਾਨੂੰ ਛੇਤੀ ਛੇਤੀ ਭੇਜੀਆਂ ਜਾਣ ਸਰ ਸਰਕਾਰਾਂ ਵੱਲੋਂ, ਪਲੀਜ਼ ਸਾਨੂੰ ਬੇਨਤੀ ਹੈ ਸਰਕਾਰ ਨੂੰ
ਸਰਕਾਰ ਭੇਜਣ, ਸਾਡੀ ਸਹਾਇਤਾ ਵੀ ਕਰੇ।
ਸਾਡੀ ਸਹਾਇਤਾ ਕਰੇ।
ਗੌਰਮੈਂਟ ਆਫ ਇੰਡੀਆ ਤੇ ਗੌਰਮੈਂਟ ਆਫ ਪੰਜਾਬ ਨੂੰ ਬੇਨਤੀ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਬਾਈ, ਤੁਹਾਡੀ ਬੇਟੀ ਦਾ ਕੀ ਨਾਂ ਸੀ?
ਹਰਮਨਪ੍ਰੀਤ ਕੌਰ ਸੋਮਲ।
ਅੱਛਾ, ਬੇਟੀ ਤੁਹਾਡੀ ਕਿੰਨੀ ਦੇਰ ਤੋਂ ਮਤਲਬ ਕੈਨੇਡਾ ਵਿੱਚ ਸੀਗੇ ਜੀ?
ਉਹ ਸੀਗੇ ਜੀ ਪੰਜ ਸਾਲ ਤੋਂ ਉੱਪਰ ਸੀ- ਹੋ ਗਿਆ ਸੀ ਟਾਈਮ।
ਪੰਜ ਸਾਲ। ਕਿਆ ਤੇ ਮੈਰਿਡ ਸੀ, ਉਹ ਮੈਰਿਜ ਹੋਈ ਸੀ?
ਛੇ। ਨਹੀਂ, ਅਨਮੈਰਿਡ।
ਦੋਨੇ ਬੱਚੇ ਆਪਣੇ ਕੁਆਰੇ ਸੀਗੇ?
ਹਾਂਜੀ।
ਤੇ ਬਾਈ ਜੀ, ਕੀ ਕਹਿਣਾ ਅਹ, ਚਾਹੋਗੇ? ਬੜਾ ਦੁੱਖ, ਵੱਡਾ ਦੁੱਖ ਪਿਆ ਪਰਿਵਾਰ ਦੇ ਉੱਤੇ, ਤੇ ਕੀ ਕਹੋਗੇ ਤੁਸੀਂ ਹੁਣ? ਕੀ ਚਾਹੁੰਦੇ ਹੋ, ਕੀ ਪਰਿਵਾਰ ਕੀ ਚਾਹੁੰਦਾ?
ਅਸੀਂ ਚਾਹੁੰਦੇ ਹਾਂ ਜੀ ਫਿਰ ਉਹਨਾਂ ਦੀ ਡੈੱਡ ਬੋਡੀ ਲੈਂਦੇ ਹਾਂ ਜੀ, ਛੇਤੀ ਸਾਡੀ ਹੈਲਪ ਕਰੀ ਜਾਵੇ, ਜਲਦੀ ਤੋਂ ਜਲਦੀ ਵੀ ਭੇਜੀ ਜਾਵੇ, ਉਹਨਾਂ ਦਾ ਕਰੀਏ।
ਜਲਦੀ ਜਲਦੀ ਸਾਨੂੰ ਭੇਜੀ ਜਾਵੇ, ਉਹਨਾਂ ਦਾ ਕਿਰਿਆ ਕਰਮ ਕਰੇ।
ਕਹਿਣਾ ਚਾਹਾਂਗੇ, ਜਿਹੜਾ ਸਾਡਾ ਭਤੀਜਾ ਨਵਜੋਤ ਸਿੰਘ ਸੋਮਲ ਤੇ ਹਰਮਨ ਕੌਰ ਸੋਮਲ ਦੀ ਉੱਧਰ ਡੈਥ ਹੋਈ ਆ ਐਕਸੀਡੈਂਟ ਦੇ ਵਿੱਚ। ਸਰਕਾਰ ਉਹਨਾਂ ਦੀਆਂ ਲਾਸ਼ਾਂ ਨੇ ਜਿਹੜੀਆਂ ਜਲਦੀ ਤੋਂ ਜਲਦੀ ਸਾਡੀ ਹੈਲਪ ਕਰਕੇ ਉਹਨਾਂ ਨੂੰ ਇੱਥੇ ਪਹੁੰਚਾਵੇ, ਤਾਂ ਕਿ ਉਹ ਪਰਿਵਾਰ 'ਤੇ ਜਿਹੜਾ ਦੁੱਖਾਂ ਦਾ ਪਹਾੜ ਪਿਆ ਹੋਇਆ ਉਹ ਦਿਲ ਨੂੰ ਦਿਲਾਸਾ ਮਿਲ ਸਕੇ। ਔਰ ਸਾਡੇ ਸਾਰੇ ਮਲੌਦ ਵੱਲੋਂ ਅਤੇ ਸਾਡੇ ਏਰੀਏ ਵੱਲੋਂ ਬਹੁਤ ਹੀ ਦੁੱਖ ਪ੍ਰਗਟ ਕੀਤਾ ਗਿਆ। ਸਾਡੇ ਨਾਲ ਆ ਕੇ ਦੁੱਖ ਸਾਂਝਾ ਕੀਤਾ ਗਿਆ। ਅਸੀਂ ਸਾਰੇ ਲੋਕਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਦੁੱਖਾਂ ਨੂੰ ਥੋੜ੍ਹਾ ਜਿਹਾ ਹੌਸਲਾ ਸਾਨੂੰ ਦਿੱਤਾ ਆ ਕੇ।
ਸਰ, ਸਰਕਾਰ ਤੋਂ ਕੀ ਮੰਗ ਕਰਦੇ ਹੋ, ਗੌਰਮੈਂਟ ਆਫ ਇੰਡੀਆ ਤੋਂ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਡੀਆਂ ਬੱਚਿਆਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹ ਸਹੀ ਟਾਈਮ 'ਤੇ ਜਲਦੀ ਤੋਂ ਜਲਦੀ ਸਾਡੇ ਕੋਲ ਇੱਥੇ ਪਹੁੰਚਾਈਆਂ ਜਾਣ, ਸਾਡੀ ਹੈਲਪ ਕੀਤੀ ਜਾਵੇ।
ਹਾਂਜੀ ਸਰ, ਤੁਹਾਡਾ ਸ਼ੁਭ ਨਾਮ ਜੀ?
ਮੈਂ ਕਰਨੈਲ ਸਿੰਘ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਮਲੌਦ।
ਸਰ, ਬੜਾ ਦੁਖਦਾਈ ਜਿਹੜੀ ਘਟਨਾ ਵਾਪਰੀ ਹੈ ਮਤਲਬ।
ਇਹ ਤਾਂ ਹੈ ਜੀ, ਬਹੁਤ ਜ਼ਿਆਦਾ ਇੱਕ ਦੁਖਦਾਈ ਹੈ, ਇਹ ਤੋਂ ਵੱਡੀ ਦੁਖਦਾਈ ਘਟਨਾ ਹੋ ਹੀ ਨਹੀਂ ਸਕਦੀ ਹੈਂ। ਨੌਜਵਾਨ ਮੁੰਡਾ ਅਤੇ ਨੌਜਵਾਨ ਕੁੜੀ ਦੀ ਮੌਤ ਹੋ ਜਾਵੇ, ਇਹ ਸਿਰਫ ਸਰ ਇਸ ਲਈ ਜਾਂਦੇ ਨੇ ਬੱਚੇ ਵੀ ਕੋਈ ਚੰਗੇ ਭਵਿੱਖ ਲਈ। ਪਰ ਜੇ ਇੱਥੇ ਚੰਗਾ ਭਵਿੱਖ ਹੋਵੇ, ਕਿਉਂ ਜਾਣ ਬੱਚੇ ਕਨੇਡਾ ਅਮਰੀਕਾ 'ਚ ਕਿਉਂ ਜਾਣ, ਕਿਉਂ ਬੇਗਾਨੀ ਧਰਤੀ 'ਤੇ ਜਾ ਕੇ ਮੌਤਾਂ ਹੋਣ? ਇਸ ਲਈ ਬਹੁਤ ਹੀ ਦੁਖਦਾਈ ਖਬਰ ਹੈ। ਹਾਂਜੀ ਵੀ
ਜਿਵੇਂ ਹੁਣ ਪਰਿਵਾਰ ਆ ਜਿਹੜਾ ਬੜਾ ਬਹੁਤ ਵੱਡਾ ਦੁੱਖਾਂ ਦਾ ਪਹਾੜ ਆ ਜਿਹੜਾ।
ਹਾਂ ਹਾਂ ਟੁੱਟਿਆ।